ਤੂੰ ਮੇਰੇ ਤੇ ਐਫ ਆਈ ਆਰ ਦਰਜ ਕਰਾਈ ਧੱਕੇ ਨਾਲ, ਦੇਖੀ ਕਿਵੇਂ ਤੇਰਾ ਹਿਲਾਉਂਦਾ ਕੰਮ ਹੈ। ਗ੍ਰਿਫਤਾਰੀ ਜੇ ਹਿੰਮਤ ਆ ਜੇ, ਆ ਜਾ ਰਾਘਵ ਚੱਢੇ, ਆ ਜਾ, ਦਿਖਾਈਏ ਤੈਨੂੰ ਦੋ ਹੱਥ ਪੰਜਾਬੀਆਂ ਦੇ ਹੱਥ ਕੀ ਹੁੰਦੇ, ਆ ਜਾ।
ਹਾਂਜੀ ਡਾਕਟਰ ਸਾਹਿਬ, ਕੀ ਅੱਜ ਦੀ ਕੀ ਰਣਨੀਤੀ ਹੈ?
ਹੁਣੇ ਹੁਣ ਐਮਪੀ ਸਾਹਿਬ ਆਣ ਕੇ ਦੱਸਣਗੇ।
ਹਾਂਜੀ।
ਅਸੀਂ ਤਾਂ ਜਾ ਰਹੇ ਹਾਂ ਮੌਕੇ ਤੇ, ਵਰਕਰ ਆਏ ਹੋਏ ਨੇ।
ਹਾਂਜੀ।
ਦੇਖੋ, ਅੰਦਰ ਆਏ ਹੋਏ ਨੇ ਐਸਪੀ ਸਾਹਿਬ।
ਹਾਂਜੀ, ਕੀ ਉਹਨਾਂ ਦਾ ਕੀ ਕਹਿਣਾ ਜੀ?
ਉਹ ਹੁਣ ਦੱਸਣਗੇ, ਬਿੱਟੂ ਸਾਹਿਬ ਵੀ ਆ ਕੇ ਉਹ ਅਲੱਗ ਮੀਟਿੰਗ ਕਰ ਰਹੇ ਨੇ ਉਹਨਾਂ ਨਾਲ, ਤੇ ਉਹ ਆ ਕੇ ਦੱਸਣਗੇ ਵੀ ਕੀ ਗੱਲ ਹੈ। ਦੇਖੋ, ਹੁਣ ਉਹ ਅੰਦਰ ਆਏ ਹੋਏ ਐਸਪੀ ਸਾਹਿਬ ਵਗੈਰਾ, ਡੀਐਸਪੀ ਸਾਹਿਬ।
ਨਹੀਂ, ਰੋਕਿਆ ਜਾ ਰਿਹਾ ਕਿ ਨਹੀਂ ਰੋਕਿਆ ਜਾ ਰਿਹਾ ਸਰ?
ਨਹੀਂ, ਇਹਦੇ ਬਾਰੇ ਚ ਹਲੇ ਮੈਨੂੰ ਉਹ ਅਲੱਗ ਮੀਟਿੰਗ ਕਰ ਰਹੇ ਨੇ, ਪਤਾ ਨਹੀਂ ਰੋਕਣ ਵਾਸਤੇ ਆਏ ਜਾਂ ਸਮਨ ਤਮੀਲ ਕਰਾਉਣ ਵਾਸਤੇ ਆਏ ਨੇ। ਨਹੀਂ, ਜਾਣਗੇ ਬਿੱਟੂ ਜੀ ਥੋੜੀ ਦੇਰ 'ਚ।
ਹਾਂਜੀ, ਗ੍ਰਿਫਤਾਰੀਆਂ ਦਿਓਗੇ ਜੀ?
ਦੇਖੋ ਜੀ, ਜੋ ਸਾਡੇ ਤਾਂ ਐਮਪੀ ਸਾਹਿਬ ਦਾ ਆਦੇਸ਼ ਹੋਊਗਾ ਤਾਂ ਉਹਦੇ ਮੁਤਾਬਕ ਹੀ ਚੱਲਣਾ।
ਅੱਛਾ ਜੀ।
ਠੀਕ ਹੈ ਕਿ ਨਹੀਂ? ਜੋ ਸਾਨੂੰ ਕਹਿਣਗੇ, ਗ੍ਰਿਫਤਾਰੀਆਂ ਗ੍ਰਿਫਤਾਰੀਆਂ ਲਈ ਵੀ ਤਿਆਰ ਆ। ਅਸੀਂ ਤਾਂ ਬਿਲਕੁਲ ਨਾਲ ਆ ਜੀ ਉਹਨਾਂ ਦੇ। ਅਸੀਂ ਤਾਂ ਹਲਕਾ ਇੰਚਾਰਜ ਹਾਂ, ਸਾਡੀ ਤਾਂ ਡਿਊਟੀ ਹੈ ਆਪਣੇ ਐਮਪੀ ਦੇ ਨਾਲ ਖੜਨਾ।
ਉਧਰ ਭਾਰਤ ਭੂਸ਼ਣ ਆਸ਼ੂ ਨੂੰ ਵੀ ਹਾਊਸ ਅਰੈਸਟ ਕੀਤਾ ਹੋਇਆ, ਘਰੋਂ ਬਾਹਰ ਨਹੀਂ ਨਿਕਲਣ ਜਾਣ ਦਿੱਤਾ ਜਾ ਰਿਹਾ ਉਹਨੂੰ, ਬਾਹਰ ਨਹੀਂ ਜਾਣ ਦਿੱਤਾ।
ਇਹ ਨਹੀਂ ਜੀ ਪਤਾ ਨਹੀਂ ਅਲੱਗ ਕਮਰੇ 'ਚ ਮੀਟਿੰਗ ਹੋ ਰਹੀ ਹੈ, ਅਸੀਂ ਮੌਕੇ ਤੇ ਜਾ ਰਹੇ ਹਾਂ।
ਕਹਿ ਰਹੇ ਨੇ ਤੁਹਾਡੇ ਕਿ ਸਵਾ ਅੱਠ ਵਜੇ ਤੋਂ ਘਰਾਂ ਦੇ ਵਿੱਚ ਪੁਲਿਸ ਪਹੁੰਚੀ ਹੋਈ ਹੈ, ਰੋਕਿਆ ਜਾ ਰਿਹਾ ਵਾ।
ਇਹ ਤਾਂ ਮੈਨੂੰ ਸੁਨੇਹਾ ਆਇਆ ਕਈ ਜਗ੍ਹਾ ਤੋਂ ਵੀ ਏਦਾਂ ਏਦਾਂ ਸਾਡੇ ਘਰਾਂ ਦੇ ਬਾਹਰ ਪੁਲਿਸ ਬੈਠੀ ਹੈ। ਉਹ ਇਹ ਪਤਾ ਨਹੀਂ ਕਾਹਦੇ ਵਾਸਤੇ ਬੈਠੀ ਹੈ, ਸੰਮਨ ਤਮੀਲ ਕਰਾਉਣ ਲਈ ਬੈਠੀ ਹੈ ਜਾਂ ਉਹਨਾਂ ਨੂੰ ਹਾਊਸ ਅਰੈਸਟ ਕੀਤਾ, ਇਹਦੇ ਬਾਰੇ ਮੈਨੂੰ ਜਾਣਕਾਰੀ।
ਠੀਕ ਹੈ, ਧੰਨਵਾਦ।
ਓਕੇ, thank you.
ਧੰਨਵਾਦ।
ਨਹੀਂ, ਮੈਂ ਤਾਂ ਸ਼ਹੀਦਾਂ ਚ ਨਾ ਹੀ ਨਹੀਂ ਹੈਗਾ ਯਾਰ।
ਤੁਹਾਡੀ ਗੱਲਬਾਤ ਹੋਈ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਨਾਲ? ਅੰਦਰ ਤੁਸੀਂ ਆਏ ਹੋ, ਬਾਹਰ?
ਨਹੀਂ ਨਹੀਂ, ਮੈਨੂੰ ਤਾਂ ਮਿਲੇ ਨਹੀਂ, ਮੀਟਿੰਗ 'ਚ ਨੇ ਅੰਦਰ ਉਹਨਾਂ ਦੇ ਨਾਲ।
ਕੀ ਅੰਦਰ ਕਿਸ ਤਰ੍ਹਾਂ ਦਾ
ਉਹ ਤਾਂ ਪੁਲਿਸ ਦਾ ਕੰਮ ਹੁੰਦਾ ਕਿ ਪੁਲਿਸ ਨੇ ਲਾਅ ਐਂਡ ਆਰਡਰ ਸਾਰਾ ਮੇਨਟੇਨ ਕਰਨਾ ਹੁੰਦਾ, ਪੁਲਿਸ ਨੇ ਬਹੁਤ ਚੀਜ਼ਾਂ ਦੇਖਣੀਆਂ ਹੁੰਦੀਆਂ। ਇਹ ਇਹ ਕੰਮ ਸਰਕਾਰਾਂ ਦੇ ਹੁੰਦੇ ਆ, ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਨਹੀਂਗਾ। ਉਹ ਸਾਰੇ ਆਫੀਸਰ ਸਾਹਿਬਾਨ ਸਵੇਰ ਦੇ ਗੱਲਬਾਤ ਕਰ ਰਹੇ ਆ ਵੀ ਕਿਸ ਤਰੀਕੇ ਨਾਲ ਇਹਨੂੰ ਜਿਹੜਾ ਐਡਾ ਵੱਡਾ ਐਜੀਟੇਸ਼ਨ ਹੋਣ ਜਾ ਰਿਹਾ, ਉਸ ਨੂੰ ਕਿਸ ਤਰੀਕੇ ਨਾਲ ਪੀਸਫੁਲੀ ਤਰੀਕੇ ਨਾਲ, ਕਿਉਂਕਿ ਆਪਾਂ ਕੋਈ ਕਿਸੇ ਦੇ ਕੋਈ ਸੱਟ ਫੇਟ ਨਹੀਂ ਮਰਾਉਣੀ, ਆਪਾਂ ਕਿਸੇ ਨੂੰ ਇਹ ਨਹੀਂ ਹੋ ਸਕਦਾ ਵੀ ਕੋਈ ਪੁਲਿਸ ਵਾਲੇ ਦੇ ਕੋਈ ਮਾਰੇ ਜਾਂ ਪੁਲਿਸ ਵਾਲੇ ਸਾਡੇ ਮਾਰਨ, ਉਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਏ। ਪਰ ਗੱਲ ਇੰਨੀ ਆ, ਸੀਐਮ ਸਾਹਿਬ ਤਾਂ ਆਪ ਤਾਲਾ ਲੈ ਗਏ ਨੇ ਹੁਣ। ਹੁਣ ਸੀਐਮ ਸਾਹਿਬ ਨੇ ਜਿਹੜਾ ਉਹ ਤਾਲਾ ਕੱਲ ਉਹਨਾਂ ਨੇ ਆਪ ਕਹਿਤਾ ਲਾਉਣ ਲਈ ਵੀ ਮੇਰੇ ਭਾਈ ਸਰਕਾਰ ਤੇ ਤਾਲਾ ਲਾ ਦਿਓ, ਤੇ ਮੇਰੀ ਗੱਲ ਤਾਂ ਮੇਰੇ ਤੇ ਇੱਕ ਤਾਲੇ ਦੀ ਗੱਲ ਕਰਕੇ ਪਰਚਾ ਦਰਜ ਆ, ਤੇ ਸੀਐਮ ਸਾਹਿਬ ਤਾਂ ਔਨ ਰਿਕਾਰਡ ਮੀਡੀਆ ਤੇ ਤਾਲਾ ਸਪੀਕਰ ਨੂੰ ਦੇ ਰਹੇ ਆ।
ਤੁਹਾਡੇ ਤਾਲੇ ਦੀ ਵੀ ਗੱਲ
ਤੁਹਾਡੇ ਤਾਲੇ ਦੀ ਵੀ ਗੱਲ ਹੋਈ ਕੱਲ ਵਿਧਾਨ ਸਭਾ
ਮੈਂ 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 ਇਹੀ ਕਹਿ ਰਿਹਾ ਨਾ ਫਿਰ ਵੀ ਜਿਹੜੇ ਮੇਰੇ ਵਾਲੇ ਤਾਲੇ ਤੇ ਪਰਚਾ ਤਾਂ ਧੁੰਨਾ ਸਾਹਿਬ, ਫਿਰ ਬਾਕੀ ਮੀਡੀਆ ਵਾਲੇ ਸਮਾਨ ਉਹਨਾਂ ਦੇ ਤਾਲੇ ਤੇ ਪਰਚਾ ਬਣਦਾ ਕਿ ਨਹੀਂ ਬਣਦਾ? ਮੈਨੂੰ ਇਹ ਜਵਾਬ ਦੇ ਦੇਣ ਵੀ ਜੇ ਮੇਰੇ ਵਾਲੇ ਤਾਲੇ ਤੇ, ਪਰ ਮੇਰਾ ਤਾਲਾ ਹੈ ਜਿਹੜਾ ਉਹ ਤਕਲੀਫ ਰਾਘਵ ਚੱਡੇ ਦੀ ਆ। ਪਰਚਾ ਨਾ ਉਰੇ ਦੀ ਸਰਕਾਰ ਨੇ ਕੀਤਾ, ਨਾ ਉਰੇ ਦੀ ਪੁਲਿਸ ਨੇ ਕੀਤਾ, ਨਾ ਪੰਜਾਬ ਦੇ ਕਿਸੇ ਨੇ ਕੀਤਾ। ਇਹ ਹੁਕਮ ਆ ਜਿਹੜਾ ਰਾਘਵ ਚੱਡੇ ਦਾ ਆਇਆ ਹੁਕਮ, ਉਹਦੇ ਇਸ਼ਾਰਿਆਂ ਦੇ ਉੱਤੇ ਨੱਚਦੀ ਆ ਸਾਰੀ ਸਰਕਾਰ ਪੰਜਾਬ ਦੀ। ਤੇ ਜਦੋਂ ਉਹਦਾ ਨਾਂ ਲਿਆ ਤੇ ਮੇਰੇ ਤੇ ਇੱਕ ਪਰਚਾ ਸੌ ਪਰਚੇ ਕਰ ਲਓ, ਜਿਹੜਾ ਰਾਘਵ ਚੱਡਾ ਉਹ ਬਚ ਜੂਗਾ? ਉਹ ਵੜੇ ਤਾਂ ਸਹੀ ਲੁਧਿਆਣੇ, ਦੱਸਾਂਗੇ ਵੀ ਕਿਤੋਂ ਕਿਤੋਂ ਉਹਨੇ ਕੀ ਕੁਛ ਕੀਤਾ ਏ। ਇਸ ਕਰਕੇ ਬਿਲਕੁਲ ਇਹ ਮੇਰੀ ਆਵਾਜ਼ ਲੋਕਾਂ ਦੀ ਦੱਬੀ ਨਹੀਂ ਜਾਣੀ। ਅੱਜ ਦੇਖ ਲਓ ਲੋਕ ਕਿੰਨੇ ਪਰਸੈਂਟ ਗਿਣਤੀ ਵੱਧ ਆ, ਉੱਥੇ ਚੱਲੋ। ਤੇ ਜੇ ਹਿੰਮਤ ਆ, ਜੇ ਹੁਣ ਜਾਨ ਆ ਸਰਕਾਰ 'ਚ, ਰਾਘਵ ਚੱਡੇ 'ਚ ਜਾਂ ਕੇਜਰੀਵਾਲ 'ਚ, ਹੁਣ ਗ੍ਰਿਫਤਾਰ ਕਰਨ ਦੇਣ ਆਏ ਆ ਲੋਕ ਗ੍ਰਿਫਤਾਰੀਆਂ। ਮੈਂ ਤਾਂ ਚਲੋ ਕੁਛ ਵੀ ਨਹੀਂਗਾ, ਪਰ ਜਿਹੜੇ ਆਮ ਲੋਕ ਨੇ, ਅਸੀਂ ਤਾਂ ਕਹਿ ਦਿੰਦੇ ਆ ਅਸੀਂ ਤਾਂ ਐਮਪੀ ਆ, ਅਸੀਂ ਤਾਂ ਤਾਕਤਵਰ ਮੰਤਰੀ ਆ, ਆਮ ਲੋਕ ਨੂੰ ਕਿਸੇ ਭੁਲੇਖੇ ਨਾਲ ਤਾਂ ਨਹੀਂ ਸੱਦਿਆ। ਲੋਕਾਂ ਨੂੰ ਠੋਕ ਵਜਾ ਕੇ ਐਲਾਨ ਕੀਤਾ ਵੀ ਗ੍ਰਿਫਤਾਰੀਆਂ ਦੇਣ ਆਉਣੀਆਂ, ਤੇ ਹਰ ਨੇ ਵੀਡੀਓ 'ਚ ਕਿਹਾ ਏ ਵੀ ਆਹ ਲੋ ਉਹ ਵਾਟਰ ਕੈਨਨ।
ਸਰ, ਪੁਲਿਸ ਨੇ ਬਹੁਤ ਤਿਆਰੀ ਕੀਤੀ ਹੋਈ ਹੈ, ਵਾਟਰ ਕੈਨਨ ਵੀ ਖੜਾਏ ਹੋਏ ਨੇ।
ਯਾਰ ਫੇਰ ਉਹੀ ਗੱਲ, ਇਹ ਸਰਕਾਰ ਜਦੋਂ ਹਰੇ ਉਧਰੋਂ ਗੋਲੀਆਂ ਵੱਜਦੀਆਂ ਸੀ ਸਾਡੇ ਸ਼ੁਭਕਰਮਨ ਵਰਗੇ, ਉਹਨਾਂ ਤੇ ਤੇ ਜ਼ੀਰੋ ਐਫ ਆਈ ਆਰ ਕਰਦੇ ਆ ਦਰਜ, ਅੱਜ ਤੱਕ ਇਹਨਾਂ ਤੋਂ ਹੋਇਆ ਕੁਛ ਨਹੀਂ, ਕਿੰਨਿਆਂ ਦੀਆਂ ਅੱਖਾਂ ਚਲੇ ਗਈਆਂ, ਤੇ ਸਾਡੇ ਤੇ ਇਹਨਾਂ ਦਾ ਪਰਚਾ, ਇਹਨਾਂ ਦਾ ਵਾਟਰ ਕੈਨਨ ਕੀ ਕਰ ਲੈਣਗੇ?
ਦੇਖੋ, ਸਵੇਰ ਦਾ ਰੁਕਿਆ ਹੋਇਆ ਸੀ ਆਸ਼ੂ ਜੀ ਨੇ ਦਰਬਾਰ ਸਾਹਿਬ ਦੇ ਘਰੇ ਸੀ, ਪੂਜਾ ਘਰ ਵਿੱਚ ਆਫਿਸ ਬੈਠੇ ਸੀ, ਕੀ ਸਰ ਗੱਲ
ਉਹ ਕਹਿੰਦੇ ਸਵਾ ਅੱਠ ਵਜੇ ਦਾ ਪੁਲਿਸ ਪਹੁੰਚੀ ਹੋਈ ਹੈ।
ਇਹ ਕਹਾਵਤ, ਜਬ ਜਬ ਸਰਕਾਰ ਡਰਤੀ ਹੈ ਖਾਕੀ ਕੋ ਆਗੇ ਕਰਤੀ ਹੈ, ਇਹ ਤਾਂ ਆਮ ਗੱਲ ਆ। ਜਦੋਂ ਸਰਕਾਰ ਦੀਆਂ ਲੱਤਾਂ ਕੰਬਦੀਆਂ, ਸਰਕਾਰ ਨੂੰ ਘਬਰਾਹਟ ਹੁੰਦੀ ਆ, ਫਿਰ ਉਹ ਖਾਕੀ ਨੂੰ ਅੱਗੇ ਕਰਦੀ ਆ। ਤੇ ਇਹਨਾਂ ਨੂੰ ਪੂਰੀ ਤਾਦਾਦ 'ਚ, ਪਰ ਅਸੀਂ ਅੰਦਰ ਸਾਰੇ ਅਫਸਰ ਸਾਡੇ ਨੇ, ਅਸੀਂ ਚਾਹ ਵੀ ਦੋ ਤਿੰਨ ਵਾਰ ਪਿਲਾਈ ਆ, ਕੌਫੀ ਵੀ ਪਿਲਾਈ ਆ, ਚੰਗੀ ਤਰ੍ਹਾਂ ਸੇਵਾ ਵੀ ਕੀਤੀ ਆ, ਤੇ ਇਸ ਕਰਕੇ ਜਾਣਾ ਤਾਂ ਹੈਗਾ।
ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ?
ਮੈਂ ਉਸ ਗੱਲ ਤੇ ਗੱਲ ਹੀ ਨਹੀਂ ਕਰਦਾ। ਤੁਹਾਡੇ ਹਿਸਾਬ ਨਾਲ ਮੈਂ ਰੁਕਣ ਵਾਲਾ? ਐ ਐ ਕਿਵੇਂ ਰੁਕ ਜੂਗਾ ਕੋਈ? ਜਿਹੜਾ ਸਾਡਾ ਵਰਕਰ ਨਹੀਂ ਰੁਕਿਆ ਤੇ ਮੈਨੂੰ ਰੋਕ ਕੇ ਤਾਂ ਕਮਾਲ ਆ। ਮੈਂ ਫਿਰ ਫਿਰ ਮੈਂ ਮੇਰੇ ਮੇਰੇ ਪੱਲੇ ਕੀ ਆ ਜੇ ਮੈਂ ਇਹਨਾਂ ਦੇ ਕਹੇ ਤੇ ਰੁਕ ਜਾਵਾਂ? ਇਸ ਕਰਕੇ ਜਿਹੜਾ ਵਰਕਰ ਆ,
ਜੋ ਤਿਆਰੀਆਂ ਗ੍ਰਿਫਤਾਰੀ ਤਿਆਰੀਆਂ ਪੂਰੀ ਪੂਰੀ ਤਿਆਰੀਆਂ ਗ੍ਰਿਫਤਾਰੀ ਦੇਣ ਲਈ ਤਿਆਰ ਹੈ, ਬਿਲਕੁਲ ਤਿਆਰ ਬਰ ਸਾਰੇ।
ਕਿੰਨੇ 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 ਗ੍ਰਿਫਤਾਰੀ ਦੇਣੀ ਜੀ ਅੱਜ?
ਸੰਮਣ ਲੈ ਕੇ ਆਏ ਸੀ, ਸੰਮਣ ਲੈ ਕੇ ਆਏ ਨੇ, ਉਹ ਜੋ ਮਰਜ਼ੀ ਲੈ ਕੇ ਆਉਣ। ਉਹ ਯਾਰ ਪੁਲਿਸ ਦਾ ਜਾਂ ਐਡਮਿਨਿਸਟ੍ਰੇਸ਼ਨ ਦਾ ਆਪਣਾ ਇੱਕ ਸਿਸਟਮ ਹੁੰਦਾ ਏ, ਕਿਉਂਕਿ ਐਡਮਿਨਿਸਟ੍ਰੇਸ਼ਨ ਦਾ ਤਾਂ ਕੋਈ ਇਹ 'ਚ ਕਸੂਰ ਨਹੀਂ ਹੁੰਦਾ, ਇਹ ਤਾਂ ਜੋ ਉੱਤੋਂ ਹੁਕਮ ਆਉਣਾ ਉਹਦੀ ਤਮੀਲ ਕਰਨੀ ਹੈ ਇਹਨਾਂ ਨੇ। ਤੇ ਅਸੀਂ ਇਹ ਕਹਿੰਦੇ ਆ ਵੀ ਭਾਈ ਜਿਨ੍ਹਾਂ ਨੇ ਕਟਰ ਚਲਾਏ ਆ ਉਹਨਾਂ ਤੇ ਪਰਚਾ, ਉਹਨਾਂ ਤੇ ਪਰਚਾ ਦੇ ਕੇ ਆ ਜਾਓ, ਕਮਿਸ਼ਨਰ ਤੇ ਪਰਚਾ ਦੋ, ਛੇ ਐਮਐਲਏ ਤੇ ਪਰਚਾ ਦੋ ਜਿਨ੍ਹਾਂ ਨੇ ਕਟਰ ਚਲਵਾਇਆ। ਅੱਜ ਤੱਕ ਇਹਨਾਂ ਦੇ ਮੂੰਹਾਂ 'ਚ ਘੁੰਗਰੂ ਵੜੇ ਆ, ਅੱਜ ਤੱਕ ਜਿਹੜੇ ਐਮਐਲਏ ਨੇ ਤੋੜੇ ਆ ਜਿੰਦੇ, ਸੀਲਾਂ ਤੋੜੀਆਂ, ਉਹਨਾਂ ਤੇ ਕਿਉਂ ਨਹੀਂ ਅੱਜ ਤੱਕ ਬੋਲ ਸਕੇ ਸਾਰੇ?
ਹਿੰਮਤ ਆ ਜੇ, ਆ ਜਾ ਰਾਘਵ ਚੱਢੇ, ਆ ਜਾ, ਦਿਖਾਈਏ ਤੈਨੂੰ ਦੋ ਹੱਥ ਪੰਜਾਬੀਆਂ ਦੇ ਹੱਥ ਕੀ ਹੁੰਦੇ। ਆ ਜਾ, ਦਿੱਲੀ ਬੈਠ ਕੇ ਤੂੰ ਚੱਡਿਆ ਬਣਦਾ ਆਪਣੇ ਆਪ ਨੂੰ ਵੱਡਾ ਲੀਡਰ ਆ। ਇੱਥੇ ਤੂੰ ਮੇਰੇ ਤੇ ਐਫ ਆਈ ਆਰ ਦਰਜ ਕਰਾਈ, ਤੇਰਾ ਦੇਖੀ ਮੈਂ ਬਣਾਉਂਦਾ ਮੋਰ ਤੇਰਾ ਕਿਵੇਂ। ਯਾਦ ਰੱਖੀ ਇਹ ਗੱਲ, ਜੱਟ ਕਦੇ ਦੁਸ਼ਮਣੀ ਭੁੱਲਦਾ ਨਹੀਂਗਾ, ਪੰਜਾਬੀ ਕਦੇ ਦੁਸ਼ਮਣੀ ਭੁੱਲਦਾ ਨਹੀਂ। ਤੂੰ ਪਾਈ ਆ, ਤੂੰ ਮੇਰੇ ਤੇ ਐਫ ਆਈ ਆਰ ਦਰਜ ਕਰਾਈ ਧੱਕੇ ਨਾਲ, ਦੇਖੀ ਕਿਵੇਂ ਤੇਰਾ ਹਿਲਾਉਂਦਾ ਕੰਮ ਹੈ। ਬੱਸ ਦੇ ਮੂਹਰੇ ਹੋ ਜਾਓ, ਬੱਸ ਦੇ ਮੂਹਰੇ ਹੋ ਸਾਰੇ, ਸਾਰੇ ਬੱਸ ਦੇ ਮੂਹਰੇ ਹੋ, ਬੱਸ ਦੇ ਮੂਹਰੇ, ਬੱਸ ਦੇ ਬੱਸ ਦੇ ਮੂਹਰੇ ਹੋ ਸਾਰੇ, ਬੱਸ ਦੇ ਮੂਹਰੇ, ਬੱਸ ਦੇ ਮੂਹਰੇ, ਬੱਸ ਰੋਕੋ, ਬੱਸ ਰੋਕੋ, ਬੱਸ ਰੋਕੋ। ਲਿਆ ਚੱਡੇ ਨੂੰ ਹੁਣ, ਹੁਣ ਖਾਕੀ ਨੂੰ ਅੱਗੇ ਕਰਕੇ ਚੱਡਿਆ ਡਰਦਾ ਆ, ਤੇਰੇ 'ਚ ਹਿੰਮਤ ਆ ਜੇ। ਡਰ ਗਏ, ਕੰਬ ਗਏ।
ਅਜੇ ਬਾਅਦ 'ਚ ਤੁਹਾਨੂੰ ਦੱਸਦੇ ਆ, ਫਿਰ ਸਾਨੂੰ ਕਰ ਲੈਣ ਦਿਓ, ਕਾਨੂੰਨੀ ਕਾਰਵਾਈ ਕਰ ਲੈਣ ਦਿਓ, ਉਹਦੇ ਬਾਅਦ ਤੁਹਾਨੂੰ ਕਾਨ- ਸਾਨੂੰ ਕਾਨੂੰਨੀ ਕਾਰਵਾਈ ਕਰਨ ਦਾ ਟਾਈਮ ਦਿਓ, ਜੋ ਸਾਰੀ ਪ੍ਰੋਸੀਜਰ ਐਜ਼ ਪਰ ਲਾਅ। ਅਜੇ ਅਸੀਂ ਇੱਥੋਂ ਇਹਨਾਂ ਨੂੰ ਡਿਟੇਨ ਕੀਤਾ, ਤੁਹਾਨੂੰ ਥੋੜੇ ਟਾਈਮ ਬਾਅਦ ਬਰੀਫ ਕਰਾਂਗੇ।
ਸਰ, ਕਿਸੇ ਸੱਟ ਚੋਟ ਤਾਂ ਨਹੀਂ ਲੱਗੀ ਕੋਈ?
ਨਹੀਂ ਨਹੀਂ, ਇਹ ਬਿਲਕੁਲ ਪੀਸਫੁਲ ਆ, ਤੁਹਾਨੂੰ ਦੱਸਦੇ ਹਾਂ।
ਜੀ ਲੇਡੀ।